ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਉਣ ਲੱਗੇ ਸੀ ਆਪਾਂ ਚੂਰਨ, ਜਿਹਨੂੰ ਫੱਕੀ ਵੀ ਕਹਿ ਦਿੰਦੇ ਆ, ਤੁਹਾਡੀ ਪਾਚਨ ਕਿਰਿਆ ਨੂੰ ਠੀਕ ਰੱਖਣ ਲਈ ਤੇ ਤੁਹਾਡੇ ਪੇਟ ਦੀ ਚਰਬੀ ਲਈ। ਤਾਂ ਅਲਸੀ ਲੈ ਲਈ ਆਪਾਂ, ਸੌਂਫ ਲੈ ਲਈ, ਕਾਲੇ ਤਿਲ ਲੈ ਲਏ ਇਹਦੇ ਚ ਆਪਾਂ, ਤੇ ਨਾਲ ਦੀ ਨਾਲ ਆਪਾਂ ਲੈ ਲਿਆ ਜ਼ੀਰਾ। ਇਹ ਕੁਝ ਵੀ ਆਪਾਂ ਭੁੰਨਿਆ ਨਹੀਂ ਹੋਇਆ। ਤੇ ਮੇਥੇ ਲੈ ਲਏ ਇਹ ਆਪਾਂ, ਜਿਹੜੇ ਕਿ ਬਹੁਤ ਵਧੀਆ ਹੁੰਦੇ ਆ ਤੁਹਾਡੀ ਚਰਬੀ ਦੇ ਲਈ, ਜੇ ਤੁਹਾਡੇ ਪੇਟ ਦੀ ਚਰਬੀ ਵਧੀ ਹੋਈ ਆ ਹਨਾ। ਤਾਂ ਆਹ ਲੈ ਲਿਆ ਆਪਾਂ ਚਿੱਟੇ ਤਿਲ, ਤੇ ਨਾਲ ਨਾਲ ਆਪਾਂ ਇੱਕ ਲੈ ਲਾਂਗੇ ਸਿਨੇਮਨ ਪਾਊਡਰ ਕਹਿ ਦਿੰਦੇ ਆ ਇਹਨੂੰ, ਜਿਹਨੂੰ ਦਾਲਚੀਨੀ ਦਾ ਪਾਊਡਰ ਵੀ ਕਹਿ ਦਿੰਦੇ ਆ ਤੇ ਇੰਗਲਿਸ਼ 'ਚ ਇਹਨੂੰ ਸਿਨੇਮਨ ਪਾਊਡਰ ਕਹਿ ਦਿੰਦੇ ਆ। ਤਾਂ ਇਹ ਲੈ ਲਿਆ ਤੇ ਇੱਕ ਨਾਲ ਆਪਾਂ ਵਿੱਚ ਪਾਵਾਂਗੇ ਬਹੇੜਾ। ਇਹ ਬਹੇੜਾ ਪਾਊਡਰ ਲੈ ਲਿਆ ਅਸੀਂ। ਇਹ ਬਹੁਤ ਕੌੜਾ ਹੁੰਦਾ, ਤਾਂ ਕਰਕੇ ਇਹਦਾ ਇੱਕ ਹੀ ਚਮਚਾ ਪਾਵਾਂਗੇ ਤੇ ਇਹਦਾ ਰਿਜ਼ਲਟ ਤੁਹਾਨੂੰ ਬਹੁਤ ਵਧੀਆ ਦੇਖਣ ਨੂੰ ਮਿਲੂਗਾ। ਤਾਂ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਜਸਟ ਇੱਕ ਚਮਚਾ ਹੀ ਦੇਸੀ ਘੀ ਦਾ ਪਾਉਣਾ ਤੇ ਇਹਨੂੰ ਆਪਾਂ ਇਹਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਨਾ ਭੁੰਨ ਲੈਣਾ, ਰੋਸਟ ਕਰ ਲੈਣਾ ਹਲਕਾ ਹਲਕਾ, ਜ਼ਿਆਦਾ ਨਹੀਂ ਭੁੰਨਣਾ, ਹਲਕਾ ਹਲਕਾ ਰੋਸਟ ਕਰਨਾ, ਠੀਕ ਹੈ। ਇਹ ਜਦੋਂ ਇਹ ਬਹੁਤ ਚੀਜ਼ਾਂ ਲਈ ਤੁਹਾਡੇ ਲਈ ਫਾਇਦੇਮੰਦ ਆ, ਜਿਵੇਂ ਇੱਕ ਤਾਂ ਹੋ ਗਿਆ ਤੁਹਾਡੀ ਜਿੱਦਾਂ ਹਨਾ ਆਪਣਾ ਡਿਲੀਵਰੀ ਤੋਂ ਬਾਅਦ ਹੋ ਜਾਂਦਾ, ਬੱਚੇ ਤੋਂ ਬਾਅਦ ਆਪਣਾ ਪੇਟ ਲਮਕਣ ਲੱਗ ਜਾਂਦਾ, ਤਾਂ ਉਹਨੂੰ ਇਹ ਹੈਲਪ ਕਰਦਾ। ਸਾਰਾ ਨਹੀਂ ਆਪਾਂ ਕਹਿੰਦੇ, ਪਰ ਇਹ ਬਹੁਤ ਹੱਦ ਤੱਕ ਤੁਹਾਡਾ ਪੇਟ ਘਟਾ ਦਿੰਦਾ। ਜਿਵੇਂ ਤੁਹਾਡੀ ਪਾਚਨ ਕਿਰਿਆ ਸਹੀ ਨਹੀਂ ਹੈਗੀ, ਉਸ ਚੀਜ਼ ਨੂੰ ਠੀਕ ਰੱਖਣ ਲਈ ਇਹ ਬਹੁਤ ਹੀ ਫਾਇਦੇਮੰਦ ਆ। ਇਹ ਤੁਸੀਂ ਸਵੇਰੇ ਇੱਕ ਚਮਚਾ ਰੋਟੀ ਤੋਂ ਬਾਅਦ, ਸ਼ਾਮੀ ਇੱਕ ਚਮਚਾ ਫਿਰ ਰੋਟੀ ਤੋਂ ਬਾਅਦ ਜ਼ਰੂਰ ਲੈਣਾ, ਨਿੱਘੇ ਪਾਣੀ ਨਾਲ। ਜਦੋਂ ਮਰਜ਼ੀ ਬਣਾ ਕੇ ਤੁਸੀਂ ਇਹਨੂੰ ਆਪਦਾ ਹਨਾ ਪਾਊਡਰ ਜਿਵੇਂ ਬਣਾ ਕੇ, ਇੱਕ ਵੱਡਾ ਬਾਉਲ ਬਣਾ ਕੇ ਤੁਸੀਂ ਪਾਊਡਰ ਦਾ ਰੱਖ ਸਕਦੇ ਹੋ। ਇਹ ਅਸੀਂ ਆਪ ਖਾਧੇ ਹੋਇਆ। ਜਿੱਦਾਂ ਦੇਖੋ ਹੁਣ ਅਸੀਂ ਸਾਰਾ ਸਮਾਨ ਇਕੱਠਾ ਹੀ ਪਾਤਾ, ਜ਼ਿਆਦਾ ਕੰਮ ਵੱਡਾ ਵੀ ਨਹੀਂ ਹੈਗਾ, ਤੇ ਇਹ ਤੁਸੀਂ ਜ਼ਰੂਰ ਬਣਾ ਕੇ ਦੇਖੋ। ਇਹ ਅਸੀਂ ਆਲਮੋਸਟ ਸਾਡੀ ਸਾਰੀ ਫੈਮਿਲੀ ਇਹ ਖਾਂਦੀ ਆ ਤੇ ਤੁਹਾਡੀ ਡਾਈਜੈਸਟਿਵ ਸਿਸਟਮ ਕਹਿ ਦਿੰਦੇ ਆ ਜਿਹਨੂੰ ਹਨਾ, ਪਾਚਨ ਕਿਰਿਆ ਕਹਿ ਦਿੰਦੇ ਆ ਜਿਹਨੂੰ, ਲਿਵਰ ਨੂੰ ਠੀਕ ਰੱਖਦੀ ਆ। ਜੇ ਕੋਈ ਦਾਰੂ ਦੂਰੂ ਪੀਂਦਾ, ਉਸ ਬੰਦੇ ਲਈ ਵੀ ਇਹ ਬਹੁਤ ਵਧੀਆ ਵੀ ਘੱਟੋ ਘੱਟ ਤੁਹਾਡੀ ਪਾਚਨ ਕਿਰਿਆ ਤਾਂ ਠੀਕ ਰੱਖਦਾ ਇਹ। ਚਲੋ ਤੁਸੀਂ ਦਾਰੂ ਪੀਂਦੇ ਹੋ ਜਾਂ ਕੁਝ ਵੀ ਆ, ਤੇ ਇਹਨੂੰ ਤੁਸੀਂ ਬਣਾ ਕੇ ਜ਼ਰੂਰ ਆਪਣੇ ਰਾਤੀ ਦੇ ਜਾਂ ਸਵੇਰ ਦੇ ਉਹਦੇ ਖਾਣੇ 'ਚ ਐਡ ਕਰੋ ਤੇ ਤੁਹਾਡੀ ਸਿਹਤ ਲਈ ਬਹੁਤ ਹੀ ਵਧੀਆ। ਤੇ ਫਿਰ ਇਹਨੂੰ ਸਾਰੇ ਨੂੰ ਆਪਾਂ ਮਿਕਸਰ 'ਚ ਮਿਕਸ ਕਰਕੇ ਇੱਕ ਪਾਊਡਰ ਬਣਾ ਲਾਂਗੇ ਹਨਾ, ਤੇ ਚੰਗਾ ਪਾਊਡਰ। ਇੱਕ ਇਹਦੇ 'ਚ ਆਪਾਂ ਥੋੜਾ ਜਿਹਾ ਕਾਲਾ ਨੂਣ ਪਾ ਦਿਆਂਗੇ, ਹਿਮਾਲਯਨ ਸਾਲਟ ਕਹਿ ਦਿੰਦੇ ਆ ਜਿਹਨੂੰ, ਇਹ ਪਾ ਦਾਂਗੇ, ਕਾਲਾ ਨਮਕ ਪਾ ਦਿਆਂਗੇ। ਤੇ ਨਾਲ ਦੀ ਨਾਲ ਆਪਾਂ ਇਹਦੇ 'ਚ ਪਾ ਦਾਂਗੇ ਦਾਲਚੀਨੀ, ਸਿਨੇਮਨ ਪਾਊਡਰ, ਦਾਲਚੀਨੀ ਦਾ ਪਾਊਡਰ ਪਾ ਦਿਆਂਗੇ। ਤੇ ਬਹੇੜਾ, ਇਹ ਸਿਰਫ ਇੱਕ ਚਮਚਾ ਹੀ ਪਾਉਣਾ ਬਹੇੜੇ ਦਾ, ਕਿਉਂਕਿ ਇਹ ਬਹੁਤ ਕੌੜਾ ਹੁੰਦਾ, ਫਿਰ ਤੁਹਾਡਾ ਚੂਰਨਾ ਜਿਹੜੀ ਤੁਹਾਡੀ ਫੱਕੀ ਆ ਉਹ ਕੌੜੀ ਹੋ ਜੂ।